ਚੱਲਿਓ ਧਾਇ ਕੈ ਕੈ, ਹਨੂਮਾਨ ਤੇਜ਼ੀ ਨਾਲ ਤੁਰਿਆ। ਸੀਆ ਸੋਧ ਲੈ ਕੈ, ਸੀਤਾ ਦੀ ਸੁਧ ਲੈ ਕੇ ਉੱਥੇ ਪੁੱਜਿਆ ਜਿੱਥੇ ਹੁਤੀ ਬਾਗ ਮਾਹੀ, ਸੀਤਾ ਬਾਗ ਵਿੱਚ ਤਰੇ ਬ੍ਰਿਛ ਛਾਹੀ, ਬ੍ਰਿਛ ਦੀ ਛਾਂ ਹੇਠਾਂ ਬੈਠੀ ਸੀ। ਪੁਰਿਓ ਜਾਏ ਪਾਇੰ, ਹਨੂਮਾਨ ਜਾ ਕੇ ਚਰਨੀ ਪੈ ਗਿਆ। ਸੁਨੋ ਸੀ ਮਾਇੰ, ਅਤੇ ਕਹਿਣ ਲੱਗਾ, ਹੇ ਸੀਤਾ ਮਾਤਾ ਸੁਣੋ। ਰਿਪੰ ਰਾਮ ਮਾਰੇ, ਰਾਮ ਜੀ ਨੇ ਵੈਰੀ ਨੂੰ ਮਾਰ ਦਿੱਤਾ ਹੈ। ਖਰੇ ਤੋਹੇ ਦੁਆਰੇ, ਅਤੇ ਹੁਣ ਤੁਹਾਡੇ ਦੁਆਰ ਉੱਤੇ ਖੜੋਤੇ ਹਨ। ਚਲੋ ਬੇਗ ਸੀਤਾ, ਹੇ ਸੀਤਾ ਮਾਤਾ ਜੀ ਜਲਦੀ ਚਲੋ। ਜਹਾਂ ਰਾਮ ਜੀਤਾ, ਜਿੱਥੇ ਰਾਮ ਜੀ ਨੇ ਯੁੱਧ ਜਿੱਤਿਆ ਹੈ। ਸਭੈ ਸਤਰ ਮਾਰੇ, ਸਾਰੇ ਵੈਰੀ ਮਾਰੇ ਗਏ ਹਨ। ਭੁਅੰ ਭਾਰ ਉਤਾਰੇ, ਅਤੇ ਧਰਤੀ ਦਾ ਭਾਰ ਉਤਾਰ ਦਿੱਤਾ ਹੈ। ਚਲੀ ਮੋਦ ਕਹਿ ਕੈ, ਸੀਤਾ ਪ੍ਰਸੰਨ ਹੋ ਕੇ ਤੁਰ ਪਈ। ਹਨੂ ਸੰਗ ਲੈ ਕੇ, ਹਨੂਮਾਨ ਉਹਨਾਂ ਨੂੰ ਨਾਲ ਲੈ ਕੇ ਰਾਮ ਜੀ ਪਾਸ ਆਇਆ। ਸੀਆ ਰਾਮ ਦੇਖੇ, ਸੀਤਾ ਨੇ ਰਾਮ ਜੀ ਨੂੰ ਵੇਖਿਆ। ਉਹੀ ਰੂਪ ਲੇਖੇ, ਅਤੇ ਪਹਿਲੇ ਵਾਲੇ ਰੂਪ ਕਰਕੇ ਹੀ ਜਾਣਿਆ। ਲੱਗੀ ਆਨ ਪਾਇੰ, ਸੀਤਾ ਸ਼੍ਰੀ ਰਾਮ ਦੇ ਪੈਰੀ ਆ ਲੱਗੀ। ਲਖੀ ਰਾਮ ਰਾਇੰ, ਰਾਮ ਰਾਜੇ ਨੇ ਵੇਖ ਲਿਆ ਤਾਂ ਰਾਮ ਨੇ ਕਿਹਾ, ਕਹਿਓ ਕੌਲ ਨੈਣੀ, ਹੇ ਕਮਲ ਵਰਗੀਆਂ ਅੱਖਾਂ ਵਾਲੀਏ। ਬਿਦੰ ਬਾਕ ਬੈਣੀ, ਹੇ ਕੋਇਲ ਦੀ ਸੁਰ ਵਰਗੇ ਬੋਲ ਬੋਲਣ ਵਾਲੀਏ, ਦੱਸੋ ਤੁਹਾਡੀ ਪਵਿੱਤਰਤਾ ਦੀ ਪ੍ਰੀਖਿਆ ਕਿਸ ਤਰ੍ਹਾਂ ਹੋਵੇ। ਧਸੋ ਅੱਗ ਮੱਧੰ, ਤੂੰ ਅੱਗ ਵਿੱਚ ਵੜ ਜਾ। ਤਬੈ ਹੋਏ ਸੁਧੰ, ਤਦੇ ਸ਼ੁੱਧ ਹੋਵੇਂਗੀ। ਲਈ ਮਾਨ ਸੀਸੰ, ਸੀਤਾ ਨੇ ਇਹ ਆਗਿਆ ਸਿਰ ਮੱਥੇ ਮੰਨ ਲਈ। ਰਚਿਓ ਭਾਵ ਕੀਸੰ, ਉਸੇ ਵੇਲੇ ਅੱਗ ਦਾ ਅੰਗੀਠਾ ਰਚਿਆ ਗਿਆ। ਗਈ ਪੈਠ ਐਸੇ, ਅਗਨੀ ਦੇ ਲਟ ਲਟ ਬਲਨ ਤੇ ਸੀਤਾ ਉਸ ਵਿੱਚ ਇਸ ਤਰ੍ਹਾਂ ਪ੍ਰਵੇਸ਼ ਕਰ ਗਈ। ਘਨੰ ਬਿਜ ਜੈਸੇ, ਜਿਵੇਂ ਬੱਦਲ ਵਿੱਚ ਬਿਜਲੀ ਲੁਕ ਜਾਂਦੀ ਹੈ। ਸੁਰਤੰ ਜੇਮ ਗੀਤਾ, ਜਿਵੇਂ ਵੇਦਾਂ ਨਾਲ ਗੀਤਾ ਮਿਲੀ ਹੋਈ ਹੈ। ਮਿਲੀ ਤੇਮ ਸੀਤਾ, ਤਿਵੇਂ ਸ਼ੁੱਧ ਸਰੂਪ ਸੀਤਾ ਅਗਨੀ ਦੇ ਅੰਦਰ ਸਮਾ ਗਈ। ਧਸੀ ਜਾਏ ਕਹਿ ਕੈ, ਧਾਏ ਕਰਕੇ ਸੀਤਾ ਅੱਗ ਵਿੱਚ ਜਾ ਦਾਖਲ ਹੋਈ। ਕੱਢੀ ਕੁੰਦਨ ਹੋਇ ਕੈ, ਅਗਨੀ ਦੇਵਤਾ ਨੇ ਉਸ ਨੂੰ ਸੋਨੇ ਵਾਂਗ ਨਿਖਾਰ ਕੇ ਬਾਹਰ ਕੱਢਿਆ। ਗਰੈ ਰਾਮ ਲਾਈ। ਰਾਮ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਕਬੰ ਕ੍ਰਿਤ ਗਾਈ। ਅਜਿਹੇ ਪਵਿੱਤਰ ਆਚਰਣ ਕਰਕੇ ਹੀ ਕਵੀਆਂ ਨੇ ਸੀਤਾ ਜੀ ਦਾ ਯਸ਼ ਗਾਇਆ ਹੈ। ਸਭੋ ਸਾਧ ਮਾਨੀ। ਸਾਰੇ ਸਾਧੂ ਵਿਅਕਤੀਆਂ ਨੇ ਇਸ ਅਗਨੀ ਪ੍ਰੀਖਿਆ ਨੂੰ ਮੰਨ ਲਿਆ। ਤਿਹੂੰ ਲੋਗ ਜਾਨੀ। ਅਤੇ ਤਿੰਨਾਂ ਲੋਕਾਂ ਵਿੱਚ ਇਹ ਗੱਲ ਜਾਣੀ ਗਈ। ਬਾਜੇ ਜੀਤ ਬਾਜੇ। ਜਦੋਂ ਜਿੱਤ ਦੇ ਵਾਜੇ ਵੱਜਣ ਲੱਗੇ। ਤਬੈ ਰਾਮ ਗਾਜੇ। ਤਦੋਂ ਰਾਮ ਗੱਜਣ ਲੱਗੇ। ਲਈ ਜੀਤ ਸੀਤਾ। ਇਸ ਤਰ੍ਹਾਂ ਸੀਤਾ ਜਿੱਤ ਲਈ। ਮਹਾ ਸੁਭਰ ਕੀਤਾ, ਜੋ ਮਹਾਨ ਯਸ਼ ਵਾਲੀ ਹੈ। ਸਭੈ ਦੇਵ ਹਰਖੇ। ਸਾਰੇ ਦੇਵਤੇ ਆਨੰਦਿਤ ਹੋਏ। ਨਭੰ ਪੁਹਪ ਬਰਖੇ। ਅਤੇ ਆਕਾਸ਼ ਤੋਂ ਫੁੱਲਾਂ ਦੀ ਵਰਖਾ ਕਰਨ ਲੱਗੇ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਵਿਭੀਸ਼ਣ ਕੋ ਲੰਕਾ ਕੋ ਰਾਜ ਦੀਬੋ ਮੰਦੋਦਰੀ ਸਮੋਦ ਕੀਬੋ ਸੀਤਾ ਮਿਲਬੋ ਧਿਆਏ ਸਮਾਪਤਮ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਰਾਮ ਅਵਤਾਰ ਦੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਦੇਣਾ, ਮੰਦੋਦਰੀ ਨੂੰ ਸਮਿਅਕ ਗਿਆਨ ਕਰਨ ਅਤੇ ਸੀਤਾ ਦੇ ਮਿਲਣ ਦੇ ਅਧਿਆਇ ਦੀ ਸਮਾਪਤੀ। ਅਥ ਔਧਪੁਰੀ ਕੋ ਚਲਬੋ ਕਥਨੰ। ਹੁਣ ਅਯੁੱਧਿਆ ਨੂੰ ਚੱਲਣ ਦਾ ਕਥਨ। ਰਸਾਵਲ ਛੰਦ। ਤਬੈ ਪੁਹਪ ਪੈ ਕੈ। ਤਦੋਂ ਰਾਮ ਯੁੱਧ ਜਿੱਤ ਕੇ ਚੜ੍ਹੇ ਯੁੱਧ ਜੈ ਕੈ। ਪੁਸ਼ਪਕ ਵਿਮਾਨ ਉੱਤੇ ਚੜ੍ਹੇ। ਸਭੈ ਸੂਰ ਗਾਜੇ। ਸਾਰੇ ਸੂਰਮੇ ਗੱਜਣ ਲੱਗੇ। ਜੈੰ ਗੀਤ ਬਾਜੇ। ਅਤੇ ਜਿੱਤ ਦੇ ਗੀਤਾਂ ਦੀਆਂ ਧੁਨਾਂ ਵੱਜਣ ਲੱਗੀਆਂ। ਚਲੇ ਮੋਦ ਹੋਇ ਕੈ। ਬੜੇ ਪ੍ਰਸੰਨ ਹੋ ਕੇ ਕਪੀ ਵਾਹਨ ਲੈ ਕੇ ਅਤੇ ਬੰਦਰਾਂ ਦੀ ਸੈਨਾ ਨੂੰ ਨਾਲ ਲੈ ਕੇ ਪੁਰੀ ਔਧ ਪੇਖੀ। ਰਾਮ ਜੀ ਨੇ ਆ ਕੇ ਅਯੁੱਧਿਆਪੁਰੀ ਵੇਖੀ। ਸ਼ਰੁਤੰ ਸੁਰਗ ਲੇਖੀ, ਜੋ ਸਵਰਗ ਵਰਗੀ ਸੁਣੀ ਜਾਂਦੀ ਹੈ। ਮਕਰਾ ਛੰਦ। ਸੀ ਲੈ ਸੀਅਸ ਆਏ। ਸੀਤਾ ਦੇ ਸੁਆਮੀ ਰਾਮਚੰਦਰ ਸੀਤਾ ਨੂੰ ਲੈ ਕੇ ਆਏ ਹਨ। ਮੰਗਲ ਸੋ ਚਾਰ ਗਾਏ। ਉੱਥੇ ਸ਼ੁਭ ਮੰਗਲਾਚਾਰ ਗਾਏ ਜਾ ਰਹੇ ਹਨ। ਆਨੰਦ ਹੀਏ ਬਢਾਏ।
ਸਭਨਾਂ ਦੇ ਦਿਲਾਂ ਵਿੱਚ ਆਨੰਦ ਵਧਾਇਆ ਹੋਇਆ ਹੈ। ਸਹਿਰੋ ਅਵਧ ਜਹਾਂ ਰੇ, ਕਿੱਥੇ ਜਿੱਥੇ ਅਯੁੱਧਿਆ ਸ਼ਹਿਰ ਹੈ। ਧਾਈ ਲੁਗਾਈ ਆਵੈ, ਇਸਤਰੀਆਂ ਭੱਜੀਆਂ ਆਉਂਦੀਆਂ ਹਨ। ਭੀਰੋ ਨਾ ਬਾਰ ਪਾਵੈ, ਭੀੜ ਕਰਕੇ ਬੂਹੇ ਤੱਕ ਪਹੁੰਚ ਨਹੀਂ ਸਕਦੀਆਂ। ਆਕਲ ਖਰੇ ਉਕਾਵੈ, ਸਾਰੀਆਂ ਵਿਆਕੁਲ ਖੜੋਤੀਆਂ ਹੋਈਆਂ ਬੋਲ ਰਹੀਆਂ ਹਨ। ਭਾਖੈ ਢੋਲਣ ਕਹਾਂ ਰੇ, ਅਤੇ ਕਹਿੰਦੀਆਂ ਹਨ, ਪਿਆਰਾ ਰਾਮ ਢੋਲਣ ਕਿੱਥੇ ਹੈ? ਜ਼ੁਲਫੈਂ ਅਨੂਪ ਜਾਕੀ, ਜਿਸ ਦੀਆਂ ਜ਼ੁਲਫਾਂ ਅਨੁਪਮ ਹਨ। ਨਾਗਨ ਕੇ ਸਿਆਹ ਬਾਕੀ, ਅਤੇ ਨਾਗਣ ਵਾਂਗ ਕਾਲੀਆਂ ਅਤੇ ਪੇਚਦਾਰ ਹਨ। ਅਦਭੁਤ ਅਦਾਏ ਤਾਕੀ, ਉਸ ਦੀ ਅਦਾ ਅਦਭੁਤ ਹੈ। ਐਸੋ ਢੋਲਣ ਕਹਾਂ ਹੈ, ਅਜਿਹੀਆਂ ਸਿਫਤਾਂ ਵਾਲਾ ਪਿਆਰਾ ਕਿੱਥੇ ਹੈ? ਸਰੋਵਰ ਹੀ ਚਮਨਰਾ, ਜੋ ਬਾਗ ਦਾ ਸਹੀ ਸਰੂ ਅਤੇ ਜਾਨ ਅਤੇ ਸਰੀਰ ਨੂੰ ਪਰ ਚੁਸਤ ਜਾ ਵਤਨਰਾ, ਚੇਤਨਾ ਦੇਣ ਵਾਲਾ ਪੁਰ ਚੁਸਤ ਹੈ। ਜਿਨ ਦਿਲ ਹਰਾ ਹਮਾਰਾ, ਜਿਸ ਨੇ ਸਾਡਾ ਦਿਲ ਚੁਰਾ ਲਿਆ ਹੈ। ਵਹਿ ਮਨ ਹਰਨ ਕਹਾਂ ਹੈ, ਉਹ ਮਨ ਨੂੰ ਚੁਰਾਉਣ ਵਾਲਾ ਸ਼੍ਰੀ ਰਾਮ ਕਿੱਥੇ ਹੈ? ਚਿੱਤ ਕੋ ਚੁਰਾਏ ਲੀਨਾ, ਜਿਸ ਨੇ ਚਿੱਤ ਨੂੰ ਚੁਰਾ ਲਿਆ ਹੈ। ਜ਼ਾਲਮ ਫਿਰਾਕ ਦੀਨਾ, ਅਤੇ ਜ਼ਾਲਮ ਵਿਛੋੜਾ ਦਿੱਤਾ ਹੈ। ਜਿਨ ਦਿਲ ਹਰਾ ਹਮਾਰਾ, ਜਿਸ ਨੇ ਸਾਡਾ ਦਿਲ ਚੁਰਾਇਆ ਹੈ। ਵਹਿ ਗੁਲ ਚਿਹਰ ਕਹਾਂ ਹੈ, ਉਹ ਫੁੱਲ ਜਿਹੇ ਚਿਹਰੇ ਵਾਲਾ ਰਾਮ ਕਿੱਥੇ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।